ਅਸੀਂ ਅੱਜ ਚੱਲੇ ਆਂ ਬਾਜ਼ਾਰ ਸ਼ਾਪਿੰਗ ਕਰਨ ਤੇ ਫਿਰ ਤੁਹਾਨੂੰ ਘਰ ਜਾ ਕੇ ਵਿਖਾਉਨੇ ਆਂ ਅਸੀਂ ਕੀ ਕੀ ਖਰੀਦ ਕੇ ਲਿਆਂਦਾ ਆ। ਇਹ ਰਸਤੇ ਤੇ ਬਿਲਕੁਲ ਟ੍ਰੈਫਿਕ ਘੱਟ ਹੁੰਦੀ ਆ। ਇਸ ਤਰ੍ਹਾਂ ਕੁਛ ਲੋਕਾਂ ਨੇ ਝੋਨੇ ਵੱਢ ਲਏ ਆ ਤੇ ਕੁਛ ਜਿਹੜੇ ਅਜੇ ਵੱਢਣ ਵਾਲੇ ਪਏ। ਇਸ ਤਰ੍ਹਾਂ ਮੰਡੀਆਂ ਦੇ ਵਿੱਚ ਝੋਨਾ ਕੁਛ ਇਸ ਤਰ੍ਹਾਂ ਪਿਆ ਵਾ, ਨਾਲੋਂ ਨਾਲ ਚੁੱਕੀ ਵੀ ਜਾਂਦੇ ਆ ਤੇ ਆਈ ਵੀ ਜਾਂਦਾ ਵਾ, ਕਿਉਂਕਿ ਵੱਖ-ਵੱਖ ਵੈਰਾਈਟੀਆਂ ਦਾ ਝੋਨਾ ਲਾਇਆ ਵਾ। ਤੇ ਆਹ ਵੇ ਘੋੜੀ ਸ਼ਿੰਗਾਰੀ ਪਈ। ਤੇ ਵੱਖ-ਵੱਖ ਵੈਰਾਈਟੀਆਂ ਦਾ ਝੋਨਾ ਹੋਣ ਕਰਕੇ ਜਿਹੜਾ ਵਾ ਉਹ ਮੰਡੀ ਦੇ ਵਿੱਚ ਆਈ ਜਾਂਦਾ ਵਾ। ਹੁਣ ਆ ਗਏ ਅਸੀਂ ਆਪਣੇ ਘਰ। ਬਾਹਰ ਦਾ ਮੌਸਮ ਕੁਛ ਇਸ ਤਰ੍ਹਾਂ ਦਾ। ਹਾਂਜੀ, ਇਹ ਲਿਆਂਦੀ ਅਸੀਂ ਸਬਜ਼ੀ, ਇਹ ਹੈਗੀ ਗੋਭੀ। ਗੋਭੀ ਵੀ ਕੁਛ ਇਸ ਤਰ੍ਹਾਂ ਦੀ ਆ, ਤਾਜ਼ੀ ਵੀ ਲੱਗਦੀ ਆ ਤੇ ਪੁਰਾਣੀ ਜਿਹੀ ਵੀ ਲੱਗਦੀ ਆ ਇਸ ਤਰ੍ਹਾਂ। ਤੇ ਭਿੰਡੀਆਂ। ਆਹ ਲੈਂਦੇ ਅਸੀਂ ਔਲੇ, ਔਲਿਆਂ ਨੂੰ ਵੀ ਉਬਾਲ ਕੇ ਤੇ ਫੇਰ ਪਾਵਾਂਗੇ ਅਚਾਰ। ਤੇ ਇਹ ਸ਼ਲਗਮ ਵਾ, ਇਹਦਾ ਵੀ ਅਚਾਰ ਹੀ ਬਣਾਉਣਾ ਸੀ। ਤੇ ਆਹ ਹੈਗਾ ਸਵੰਜਣਾ, ਸਵੰਜਣੇ ਦਾ ਅਚਾਰ ਪਾਵਾਂਗੇ, ਨਾਲੇ ਤੁਹਾਨੂੰ ਦੱਸਾਂਗੇ ਕਿਵੇਂ ਦਾ ਪਾਈਦਾ ਸਵੰਜਣੇ ਦਾ ਅਚਾਰ। ਅੱਜ ਦੀ ਵੀਡੀਓ ਦਾ ਹੈਡਲਾਈਨ ਹੋਏਗੀ ਸਵੰਜਣੇ ਦਾ ਅਚਾਰ। ਹਾਂਜੀ, ਸਵੰਜਣਾ ਦੂਰੋਂ ਹੀ ਮਿਲਦਾ, ਕਿਸੇ ਸ਼ਹਿਰ ਚੋਂ ਹੀ, ਪਿੰਡ ਵਾਲੀ ਜਗ੍ਹਾ ਤੋਂ ਕਿਤੇ ਨਹੀਂ ਮਿਲਦਾ, ਜਿਵੇਂ ਨੇੜੇ ਤੇੜੇ ਦੇ ਕਸਬੇ ਤੋਂ ਨਹੀਂ ਮਿਲਦਾ, ਸ਼ਹਿਰ ਚੋਂ ਹੀ ਮਿਲਦਾ। ਆਹ ਹੈਗਾ ਚਾਹ ਦਾ ਮਸਾਲਾ ਤੇ ਮੈਂ ਹੁਣ ਲੱਗੀ ਆਂ ਚਾਹ ਬਣਾਉਣ। ਸਭ ਤੋਂ ਪਹਿਲਾਂ ਚਾਹ ਦੇ ਵਿੱਚ ਪਾਵਾਂਗੀ ਮੈਂ ਇਲਾਇਚੀ, ਲੌਂਗ, ਇਲਾਇਚੀ ਨੂੰ ਮੈਂ ਇਸ ਤਰ੍ਹਾਂ ਇਹਦੇ ਨਾਲ ਪਕੜ ਨਾਲ ਵੀ ਤੋੜ ਕੇ ਪਾ ਦਿੰਨੀ ਆਂ। ਤੋੜ ਕੇ ਕੀ, ਪੂਰੀ ਤਰ੍ਹਾਂ ਹੀ ਬਣ ਜਾਂਦੀ ਹੈ, ਇਸ ਤਰ੍ਹਾਂ ਭੁਰ ਜਾਂਦੀ ਹੈ ਤੇ ਫਿਰ ਬਹੁਤ ਵਧੀਆ ਟੇਸਟ ਦਿੰਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ, Welcome to my YouTube family. ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਆਈ ਹਾਂ ਬਾਜ਼ਾਰੋਂ ਤੇ ਆਣ ਕੇ ਹੁਣ ਮੈਂ ਲੱਗੀ ਚਾਹ ਬਣਾਉਣ ਤੇ ਨਾਲ ਹੀ ਮੈਂ ਔਲੇ ਧੋ ਕੇ ਰੱਖ ਲਏ ਆ ਤੇ ਇਹਨਾਂ ਨੂੰ ਵੀ ਉਬਾਲ ਲੂੰਗੀ। ਉਬਾਲੂੰਗੀ ਨਹੀਂ, ਭਾਫ ਤੇ ਹੀ ਇਹਨੂੰ ਪਕਾਉਂਗੀ, ਭਾਫ ਨਾਲ ਹੀ ਇਹ ਬੜੇ ਸੋਹਣੇ ਪੱਕ ਜਾਣੇ ਆ ਤੇ ਫੇਰ ਇਹਨਾਂ ਦਾ ਅੱਗੇ ਅਚਾਰ ਪਾਉਂਗੀ। ਤੇ ਆਹ ਲਿਆਂਦਾ ਹੋਇਆ ਸਵੰਜਣਾ, ਇਸ ਤਰ੍ਹਾਂ ਸਵੰਜਣਾ ਲਿਆਂਦਾ ਹੋਇਆ ਤੇ ਇਹਦਾ ਸਵੰਜਣੇ ਦਾ ਅਚਾਰ ਪਾਵਾਂਗੇ ਇਸ ਤਰ੍ਹਾਂ। ਤੇ ਆਹ ਸਵੰਜਣੇ ਦਾ ਤੇ ਔਲਿਆਂ ਦਾ ਅਚਾਰ ਪਾਵਾਂਗੇ।
ਤੇ ਬਹੁਤ ਟੇਸਟੀ ਅਚਾਰ ਬਣਦਾ ਵਾ। ਤੇ ਇਲਾਇਚੀ ਮੈਂ ਪਾ ਦਿੱਤੀ ਆ, ਹੁਣ ਚਾਹ ਪੱਤੀ ਵੀ ਪਾਉਣੀ ਵਿੱਚ। 2 ਚਮਚ ਪਾ ਦਿੱਤੇ ਮੈਂ ਚਾਹ ਪੱਤੀ ਦੇ। ਹਲਕਾ ਜਿਹਾ ਨਮਕ ਵੀ ਪਾਉਂਗੀ ਵਿੱਚ। ਇਹਦੇ ਨਾਲ ਚਾਹ ਦਾ ਟੇਸਟ ਥੋੜ੍ਹਾ ਜਿਹਾ ਕਰਾਰਾ ਕਰਾਰਾ ਤੇ ਹੋਰ ਵੀ ਵਧੀਆ ਬਣਦੀ ਚਾਹ ਵੀ। ਤੇ ਇਹਨੂੰ ਹੁਣ ਮੈਂ ਢੱਕਣ ਦੇ ਨਾਲ ਢੱਕ ਦੂੰਗੀ। ਆਹ ਗੋਭੀ ਦੇ ਬਣਾਵਾਂਗੇ ਅਸੀਂ ਮਨਚੂਰੀਅਨ, ਤੇ ਸਬਜ਼ੀ ਅਸੀਂ ਲੈ ਆਂਦੀ ਸ਼ਲਗਮਾਂ ਦੀ, ਸ਼ਲਗਮਾਂ ਦੀ ਸਬਜ਼ੀ ਬਣਾਵਾਂਗੇ ਤੇ ਇਸ ਗੋਭੀ ਦਾ ਬਣਾਵਾਂਗੇ ਆਪਾਂ ਮਨਚੂਰੀਅਨ। ਮਨਚੂਰੀਅਨ ਬਹੁਤ ਟੇਸਟੀ ਬਣਦਾ ਵਾ ਤੇ ਇੰਨਾ ਬਣਾਉਣਾ ਔਖਾ ਵੀ ਨਹੀਂ ਆ, ਸੌਖਾ ਹੀ ਬਣ ਜਾਂਦਾ ਵਾ। ਥੋੜ੍ਹਾ ਜਿਹਾ ਪਕੌੜੇ ਕੱਢਣ ਦੇ ਵਿੱਚ ਟਾਈਮ ਲੱਗਦਾ, ਬਾਕੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਵਾ। ਹਾਂਜੀ। ਔਲੇ ਬਹੁਤ ਪਿਆਰੇ ਆਏ ਬਾਜ਼ਾਰ ਦੇ ਵਿੱਚ। ਮੈਂ ਤੇ ਇੰਨੇ ਕੁ ਲਿਆਂਦੇ, ਕਿਉਂਕਿ ਜ਼ਿਆਦੇ ਲਿਆਂਦੇ ਹੋਏ ਜਿਹੜੇ ਆ, ਉਹ ਅਚਾਰ ਜਿਹੜਾ ਖਰਾਬ ਹੋ ਜਾਂਦਾ, ਵਿੱਚੋਂ ਚਿੱਟਾ ਚਿੱਟਾ ਹੋ ਜਾਂਦਾ ਵਾ। ਇਸ ਕਰਕੇ ਮੈਂ ਥੋੜ੍ਹੇ ਲਿਆਂਦੇ, ਇੰਨੇ ਕੁ ਬਣਾਵਾਂਗੇ ਅਚਾਰ, ਇੰਨਾ ਕੁ ਖਾਧਾ ਜਾਏਗਾ ਤੇ ਇੰਨੇ ਕੁ ਦਾ ਹੀ ਆਪਾਂ ਅਚਾਰ ਪਾ ਲਵਾਂਗੇ ਤੇ ਫਿਰ ਦੁਬਾਰਾ ਪਾਵਾਂਗੇ, ਕਿਉਂਕਿ ਬਹੁਤੇ ਪਸੰਦ ਨਹੀਂ ਕਰਦੇ ਹੈਗੇ ਔਲਿਆਂ ਦਾ ਅਚਾਰ। ਤੇ ਵੈਸੇ ਖਾਣਾ ਬਹੁਤ ਤਾਕਤ ਵਾਲੀ ਚੀਜ਼ ਆ, ਮਤਲਬ ਅਸਰਦਾਰ ਚੀਜ਼ ਹੈਗੀ ਆ ਇਹ ਔਲਿਆਂ ਦਾ ਅਚਾਰ। ਤੇ ਸਵੰਜਣਾ ਦਾ ਤੇ ਆਪਣੀ ਹੁੰਦੀ ਆ ਇਹਦੀ ਟੇਸਟ। ਇਹ ਥੋੜ੍ਹਾ ਜਿਹਾ ਮੂਲੀ ਦੇ ਅਚਾਰ ਵਾਂਗੂ ਬਣਦਾ ਵਾ, ਜਿਵੇਂ ਮੂਲੀ ਦਾ ਅਚਾਰ ਹੁੰਦਾ ਆ, ਇਸ ਤਰ੍ਹਾਂ ਦਾ। ਆਹ ਉੱਪਰੋਂ ਛਿੱਲਾਂ ਲਾਹ ਕੇ ਤੇ ਫੇਰ ਇਹਨੂੰ ਮੈਂ ਕੱਟ ਕੇ ਤੇ ਬਣਾਉਂਗੀ ਅਚਾਰ। ਬਾਹਰ ਦਾ ਮੌਸਮ ਕੁਛ ਇਸ ਤਰ੍ਹਾਂ ਵਾ। ਸਾਗ ਸਾਡਾ ਪੂਰੀ ਤਰ੍ਹਾਂ ਹੋ ਗਿਆ ਵਾ ਬਣ ਕੇ ਗੰਦਲਾਂ ਵਰਗਾ, ਗੰਦਲਾਂ ਗੰਦਲਾਂ ਜਿਹੀਆਂ ਹੋ ਗਈਆਂ। ਤੇ ਕੱਲ੍ਹ ਨੂੰ ਬਣਾਵਾਂਗੇ ਸਾਗ ਤੇ ਅੱਜ ਬਣਾਵਾਂਗੇ ਅਸੀਂ ਸ਼ਲਗਮ। ਸ਼ਲਗਮ ਅਸੀਂ ਮੁੱਲ ਲਿਆਂਦੇ, ਸਾਡੇ ਸ਼ਲਗਮ ਅਜੇ ਛੋਟੇ ਹੀ ਆ। ਇਸ ਤਰ੍ਹਾਂ ਇਹ ਹੈਗੇ ਸਾਡੇ ਗਾਜਰਾਂ, ਲਸਣ, ਪਾਲਕ, ਮੇਥੀ, ਗੋਭੀ, ਇਸ ਤਰ੍ਹਾਂ। ਭੂਟੋ ਹੋਣੀਂ ਛਾਵੇਂ ਡਈਆਂ ਵਾਂ ਰੈਸਟ ਕਰਨ, ਤੇ ਜੇ ਇੱਥੇ ਰੁੱਖ ਨਾ ਹੋਣ ਤੇ ਇਸ ਤਰ੍ਹਾਂ ਧੁੱਪੇ ਬੱਝੀਆਂ ਰਹਿਣ ਵਿਚਾਰੀ। ਅੱਜ ਆ ਧੁੱਪੇ ਆ, ਇਹਨੂੰ ਛਾਵੇਂ ਕਰਨ ਵਾਲਾ ਵਾ, ਇਹਨੂੰ ਹੁਣ ਛਾਵੇਂ ਕੀਤਾ ਜਾਊਗਾ।
ਇਸ ਤਰ੍ਹਾਂ ਕੜਾਹੀ ਰੱਖ ਦਿੱਤੀ, ਵਿੱਚ ਪਾਣੀ ਪਾ ਦਿੱਤਾ ਹੈ ਤੇ ਉੱਪਰ ਰੱਖਾਂਗੇ ਆ ਜਾਲੀ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਔਲੇ ਤੇ ਫੇਰ ਇਹ ਚੰਗੀ ਤਰ੍ਹਾਂ ਪੱਕਣਗੇ। ਔਲੇ ਮੈਂ ਧੋ ਲਏ ਸੀ, ਚੰਗੀ ਤਰ੍ਹਾਂ ਸਾਫ਼ ਕਰ ਲਏ ਸੀ। ਇਸ ਤਰ੍ਹਾਂ ਉੱਪਰੋਂ ਦੀ ਇਹਨੂੰ ਢੱਕ ਦਾਂਗੇ। ਉੱਪਰੋਂ ਦੀ ਇਸ ਤਰ੍ਹਾਂ ਢੱਕਣ ਦੇ ਕੇ ਢੱਕ ਦੇਵਾਂਗੇ, ਫਿਰ ਇਹ ਭਾਫ ਦੇ ਨਾਲ ਰਿੱਝਣਗੇ, ਕੂਲੇ ਹੋ ਜਾਣਗੇ ਤੇ ਫਿਰ ਇਹਦਾ ਅਚਾਰ ਪਾ ਲਵਾਂਗੇ, ਉਹ ਵੀ ਔਲੇ ਠੰਡੇ ਕਰਕੇ। ਹਾਂਜੀ, ਔਲੇ ਸਾਡੇ ਬਣ ਕੇ ਹੋ ਗਏ ਆ ਰੈਡੀ ਇਸ ਤਰ੍ਹਾਂ ਦੇ। ਹੁਣ ਮੈਂ ਚਾਕੂ ਨਾਲ ਵੇਖਦੀ ਹਾਂ ਬਣ ਗਏ ਕਿ ਨਹੀਂ। ਹਾਂਜੀ, ਬਿਲਕੁਲ ਬਣ ਗਏ ਆ। ਤੇ ਇਹਨੂੰ ਇਸ ਤਰ੍ਹਾਂ ਰੱਖ ਦੇਵਾਂਗੇ ਤੇ ਮੁੜ ਕੇ ਠੰਡੇ ਕਰਕੇ ਤੇ ਸਵੰਜਣਾ ਵੀ ਕੱਟ ਕੇ ਤੇ ਇਹਦੇ ਵਿੱਚ ਪਾਵਾਂਗੇ ਅਚਾਰ। ਜਿਹੜੀ ਥੋੜ੍ਹੀ ਬਾਹਲੀ ਕਸਰ ਹੈਗੀ ਆ, ਭਾਫ ਨਾਲ ਹੋ ਜਾਏਗੀ। ਤੇ ਗੈਸ ਕਰ ਦਿੰਨੇ ਆ ਆਪਾਂ ਹੁਣ ਬੰਦ। ਹਾਂਜੀ, ਇਸ ਤਰ੍ਹਾਂ ਇਹਦੀ ਛਿੱਲ ਲੱਥ ਜਾਣੀ ਹੈ। ਇਹਨੂੰ ਉਸ ਤਰ੍ਹਾਂ ਨਹੀਂ ਛਿੱਲਣਾ ਪੈਂਦਾ, ਇਦਾਂ ਛਿੱਲ ਲੱਥ ਜਾਂਦੀ ਬੜੇ ਆਰਾਮ ਨਾਲ। ਸਵੰਜਣੇ ਦਾ ਅਚਾਰ ਟੇਸਟ ਦੇ ਨਾਲ ਨਾਲ ਇਹ ਇੱਕ ਤਰ੍ਹਾਂ ਦੀ ਦਵਾਈ ਵੀ ਆ। ਬਹੁਤ ਹੀ ਜ਼ਿਆਦਾ ਇਹਦੇ ਫਾਇਦੇ ਹੈਗੇ ਆ ਸਵੰਜਣੇ ਨੂੰ। ਸਵੰਜਣੇ ਦੇ ਫੁੱਲਾਂ ਦੀ ਵੀ ਸਬਜ਼ੀ ਬਣਦੀ ਆ, ਉਹ ਪਤਾ ਨਹੀਂ ਕਿਵੇਂ ਦੀ ਬਣਦੀ, ਨਾ ਸਾਡੇ ਇੱਥੇ ਹੁੰਦੇ ਹੀ ਆ। ਸੁਣਿਆ ਵਾ ਕਿ ਬਣਦੇ ਆ ਸਵੰਜਣੇ ਦੀ ਸਬਜ਼ੀ। ਆਲੂ ਛਿੱਲਣੀ ਵੀ ਲਈ, ਸ਼ਾਇਦ ਆਲੂ ਛਿੱਲਣੀ ਨਾਲ ਵਧੀਆ ਛਿੱਲਿਆ ਜਾਵੇ ਇਸ ਤਰ੍ਹਾਂ। ਮੂਲੀ ਦੇ ਅਚਾਰ ਨਾਲੋਂ ਜ਼ਿਆਦਾ ਟੇਸਟੀ ਬਣਦਾ ਵਾ।